ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਮੇਰੇ YouTube channel ਤੇ। ਰੋਜ਼ਾਨਾ ਦੀ ਤਰ੍ਹਾਂ ਅੱਜ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਏ ਹਾਂ। ਕਹਾਣੀ ਆ ਸਾਡੇ ਦੇਸ਼ ਦੇ ਤੇ ਸਾਡੇ ਪੰਜਾਬੀਆਂ ਦੇ ਹਾਲਾਤਾਂ ਦੀ। ਹਾਲਾਤ ਸਾਨੂੰ ਪਤਾ ਹੀ ਹੈ ਕਿ ਜਿਹੜੇ ਪੰਜਾਬੀ ਸਾਡੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਮੁੱਖ ਤੌਰ ਤੇ ਕੈਨੇਡਾ 'ਚ ਹੀ, ਤੇ ਉੱਥੇ ਜਾ ਕੇ ਜਦੋਂ ਜਾਂ ਤਾਂ ਮੁੰਡੇ ਦੀ ਕੁੜੀ ਨਾਲ ਮਿਸਅੰਡਰਸਟੈਂਡਿੰਗ ਆ ਜਾਂ ਕੁੜੀ ਦੀ ਮੁੰਡੇ ਦੇ ਪਰਿਵਾਰ ਨਾਲ ਆ, ਕਈ ਇੱਦਾਂ ਦੇ ਰਿਸ਼ਤੇ ਜਾਂ ਕਈ ਇੱਦਾਂ ਦੇ ਹਾਲਾਤ ਨੇ ਜਿਨ੍ਹਾਂ ਨੂੰ ਸਾਡੇ ਪੰਜਾਬ ਨੂੰ ਜਿਨ੍ਹਾਂ ਰਿਸ਼ਤਿਆਂ ਨੇ ਬੜਾ ਘਾਟਾ ਪਾ ਦਿੱਤਾ। ਕਿਤੇ ਨਾ ਕਿਤੇ ਸਿਚੁਏਸ਼ਨਾਂ ਇਹੋ ਜਿਹੀਆਂ ਬਣ ਜਾਂਦੀਆਂ ਨੇ ਕਿ ਦੋਨਾਂ ਪਰਿਵਾਰਾਂ ਵਿੱਚ ਬਹੁਤ ਤਕੜੇ ਤੋਂ ਤਕੜੇ ਕਲੇਸ਼, ਕੋਰਟ ਕਚਹਿਰੀਆਂ, ਕਤਲਾਂ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਇਹੋ ਜਿਹੇ ਹਾਲਾਤਾਂ ਨੂੰ ਬਿਆਨ ਕਰਦੀ ਇਹ ਕਹਾਣੀ ਆ। ਸੱਚੀ ਘਟਨਾ ਇੱਕ ਸਮਰਾਲੇ ਸ਼ਹਿਰ ਦੀ। ਸਮਰਾਲੇ ਸ਼ਹਿਰ ਦਾ ਰਹਿਣ ਵਾਲਾ ਤੇਜਿੰਦਰ ਸਿੰਘ ਕੈਨੇਡਾ ਜਾਂਦਾ ਤੇ ਕੈਨੇਡਾ ਜਾ ਕੇ ਉੱਥੇ ਉਹਦੀ ਮੁਲਾਕਾਤ ਆ ਬਲਜੀਤ ਕੌਰ ਦੇ ਨਾਲ ਹੁੰਦੀ ਆ। ਬਲਜੀਤ ਕੌਰ ਆ ਜਿਹੜੀ ਉਹਦੀ ਵਾਈਫ, ਉਹਨਾਂ ਦੀ ਆਪਸ ਵਿੱਚ ਮੈਰਿਜ ਹੁੰਦੀ ਆ ਤਾਂ ਹਸਬੈਂਡ ਵਾਈਫ ਬਣਦੇ ਆ, ਬੜਾ ਸੋਹਣਾ ਦੋਨਾਂ ਜੀਆਂ ਦਾ ਰਿਲੇਸ਼ਨ ਚੱਲ ਰਿਹਾ ਹੁੰਦਾ। ਤਾਂ ਉਸੇ ਟਾਈਮ ਹੀ ਜਿਹੜਾ ਤੇਜਿੰਦਰ ਸਿੰਘ ਦਾ ਪਿਤਾ ਤੇ ਮਾਤਾ, ਭੈਣ ਤੇ ਜੀਜਾ, ਚਾਰੋਂ ਜਾਣੇ ਜਿਹੜੇ ਵੀਜ਼ਾ ਲਵਾ ਕੇ ਇੰਡੀਆ ਤੋਂ ਕੈਨੇਡਾ ਚਲੇ ਜਾਂਦੇ ਆ। ਤੇ ਹੁਣ ਇਹ ਛੇ ਦੇ ਛੇ ਲੋਕ ਆ ਜਿਹੜੇ ਇਹ ਇੱਕ ਘਰ ਵਿੱਚ ਰਹਿ ਰਹੇ ਆ। ਤੇ ਦੂਜੇ ਪਾਸੇ ਜਿਹੜੀ ਉਸਦੀ ਭੈਣ ਆ ਪੂਨਮ ਤੇ ਉਸਦਾ ਜੀਜਾ ਮਨਦੀਪ ਸਿੰਘ, ਉਹ ਵੀ ਨਾਲ ਹੀ ਰਹਿ ਰਹੇ ਆ ਕਿਉਂਕਿ ਉਹ ਨਵੇਂ ਗਏ ਆ, ਉਹਨਾਂ ਕੋਲੇ ਰਹਿਣ ਲਈ ਕੋਈ ਜਗ੍ਹਾ ਨਹੀਂ ਆ। ਤੇ ਜਿਹੜੇ ਉਹਨਾਂ ਦੇ ਮਾਤਾ ਪਿਤਾ ਪਰਮਜੀਤ ਕੌਰ ਤੇ ਸਰਦਾਰ ਬਲਕਾਰ ਸਿੰਘ, ਉਹ ਵੀ ਉਹਨਾਂ ਦੇ ਨਾਲ ਹੀ ਰਹਿ ਰਹੇ ਆ। ਮਹਿੰਗਾਈ ਦਾ ਦੌਰ ਆ, ਮਹਿੰਗਾਈ ਜ਼ਿਆਦਾ ਹੋਣ ਕਰਕੇ ਪਰਿਵਾਰ ਦਾ ਖਰਚਾ ਬੜਾ ਮੇਨਟੇਨ ਕਰਨਾ ਔਖਾ ਹੋ ਰਿਹਾ। ਲੇਕਿਨ ਤੇਜਿੰਦਰ ਸਿੰਘ ਤੇ ਜਿਹੜੀ ਉਹਦੀ ਵਾਈਫ ਆ ਬਲਜੀਤ ਕੌਰ, ਉਹ ਦੋਨੋਂ ਜਾਣੇ ਇਸ ਸਿਚੁਏਸ਼ਨ ਨੂੰ ਸਮਝਦੇ ਆ। ਪਰਿਵਾਰ ਦੇ ਵਿੱਚ ਵਧੀਆ ਮਾਹੌਲ ਦਿੱਤਾ ਜਾਂਦਾ। ਅਸੀਂ ਦੇਖਦੇ ਹਾਂ ਕਿ ਅਕਸਰ ਜਿਹੜਾ ਨਨਾਣ ਭਰਜਾਈ ਦਾ ਜਾਂ ਨੂੰਹ ਸੱਸ ਦਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ ਜਿਹਦੇ ਵਿੱਚ ਛੋਟੀਆਂ-ਮੋਟੀਆਂ ਗੱਲਾਂ ਆਪਸ ਵਿੱਚ ਨੋਕ-ਝੋਕ ਹੋਣੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਇਹ ਪਰਿਵਾਰ ਦਾ ਰਿਸ਼ਤਾ ਨੂੰਹ ਸੱਸ ਜਾਂ ਭਰਜਾਈ ਦੇ ਨਾਲ ਬਹੁਤ ਵਧੀਆ ਸੀ। ਜਿੱਥੋਂ ਰਿਸ਼ਤਾ ਖਰਾਬ ਹੁੰਦਾ, ਉਹ ਪਹਿਲ ਹੁੰਦੀ ਹੈ ਇੱਕ ਭਣੋਈਏ ਦੀ, ਇੱਕ ਜੀਜੇ ਦੀ। ਜੀਜਾ ਕਿ ਜਿਹੜਾ ਕਿ ਅਜਿਹੀ ਆਪਦੀ ਜਿਹੜੀ ਸਾਲੇਹਾਰ ਆ ਉਹਦੇ ਲਈ ਕੋਈ ਅਜਿਹੇ ਵਰਡ ਯੂਜ਼ ਕਰਦਾ ਜਿਨ੍ਹਾਂ ਕਰਕੇ ਦੋ ਪਰਿਵਾਰਾਂ ਵਿੱਚ ਬਹੁਤ ਤਕੜੀ ਬਹਿਸ ਹੋ ਜਾਂਦੀ ਆ। ਹੁਣ ਹੁੰਦਾ ਕੀ ਆ, 2019 ਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਆ ਉਹ ਆਪਦੀ ਮੰਮੀ, ਜੋ ਕਿ ਪਰਮਜੀਤ ਕੌਰ, ਤੇ ਆਪਦੀ ਬੇਟੀ ਦੇ ਨਾਲ ਜਿਹੜਾ ਉਹ ਇੰਡੀਆ ਆਇਆ ਸੀਗਾ ਕਿਸੇ ਵਿਆਹ ਫੰਕਸ਼ਨ ਤੇ। ਜਿਸ ਟਾਈਮ ਉਹ ਇੰਡੀਆ ਆਉਂਦਾ ਤਾਂ ਉਸਦੀ 4 ਸਾਲ ਦੀ ਬੇਟੀ ਆ। ਤਾਂ ਉਸ ਟਾਈਮ ਬਲਜੀਤ ਕੌਰ, ਉਸਦਾ ਸਹੁਰਾ, ਉਸਦੀ ਨਨਾਣ ਤੇ ਨੰਦੋਈਆ ਚਾਰੋਂ ਕੈਨੇਡਾ ਬਰੈਂਪਟਨ ਸਿਟੀ ਦੇ ਵਿੱਚ ਰਹਿ ਰਹੇ ਆ। ਚਾਰੋਂ ਅਲੱਗ-ਅਲੱਗ ਕੰਮਾਂ ਤੇ ਜਾਂਦੇ ਆ। ਜਦੋਂ ਬਲਜੀਤ ਕੌਰ ਕੰਮ ਤੇ ਜਾਂਦੀ ਆ ਤਾਂ ਉਹਦਾ ਸਹੁਰਾ ਜਿਹੜਾ ਅਵਤਾਰ ਸਿੰਘ, ਉਹੀ ਉਹਨੂੰ ਛੱਡ ਕੇ ਆਉਂਦਾ ਤੇ ਉਹੀ ਲੈ ਕੇ ਆਉਂਦਾ।
ਹੁਣ ਵਧੀਆ ਦੋ ਪਰਿਵਾਰਾਂ ਦੇ ਵਿੱਚ ਬੌਂਡਿੰਗ ਵਧੀਆ ਬਣੀ ਹੋਈ ਆ, ਵਧੀਆ ਚੱਲ ਰਿਹਾ ਸਭ ਕੁਝ। ਪਰ ਜਿਹੜਾ ਉਹਨਾਂ ਦਾ ਪ੍ਰਾਹੁਣਾ ਮਨਦੀਪ ਸਿੰਘ, ਕਿਤੇ ਨਾ ਕਿਤੇ ਉਹਦੇ ਦਿਮਾਗ ਵਿੱਚ ਹਰ ਗੱਲ ਨੂੰ ਲੈ ਕੇ ਕੋਈ ਨਾ ਕੋਈ ਘਿਰਨਾ, ਸਵਾਲ, ਊਚ ਨੀਚ ਆਉਂਦੀ ਰਹਿੰਦੀ ਆ ਤੇ ਉਹ ਆਪਦੀ ਵਾਈਫ ਪੂਨਮ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਉਕਸਾਉਂਦਾ ਰਹਿੰਦਾ ਵੀ ਇਸ ਤਰ੍ਹਾਂ ਤੇਰਾ ਪਰਿਵਾਰ ਇਸ ਤਰ੍ਹਾਂ ਕਰਦਾ, ਤੇਰਾ ਭਾਈ ਇਸ ਤਰ੍ਹਾਂ ਕਰਦਾ, ਤੇਰਾ ਪਿਓ ਐਂ ਕਰਦਾ। ਤੇ ਜਿਹੜੀ ਪੂਨਮ ਆ, ਉਸ ਨੂੰ ਮਜਬੂਰੀ ਦਾ ਪਤਾ ਕਿ ਬੇਗਾਨੇ ਦੇਸ਼ ਵਿੱਚ ਆਏ ਆ, ਜੇ ਅਸੀਂ ਅਲੱਗ ਹੋਵਾਂਗੇ ਤਾਂ ਸਾਡੇ ਤੋਂ ਰੈਂਟ ਪੇ ਨਹੀਂ ਹੋਣਾ। ਇਸ ਕਰਕੇ ਉਹ ਆਪਦੇ ਹਸਬੈਂਡ ਦੀਆਂ ਵੀ ਸੁਣਦੀ ਆ ਤੇ ਆਪਦੀ ਫੈਮਿਲੀ ਦੀਆਂ ਵੀ ਸੁਣਦੀ ਆ। ਹੁਣ ਹੁੰਦਾ ਕੀ ਆ, ਜਿਹੜਾ ਤਜਿੰਦਰ ਸਿੰਘ ਆ, ਉਹ ਇੰਡੀਆ ਵਿੱਚ, ਉਹਦੀ ਮਦਰ ਆ ਉਹਦੇ ਨਾਲ, ਉਹਦੀ ਬੇਟੀ ਆ ਉਹਦੇ ਨਾਲ। ਉੱਥੇ ਜਿਹੜੀ ਬਲਜੀਤ ਕੌਰ ਆ, ਉਹ ਨਾਲੇ ਤਾਂ ਘਰ ਦਾ ਕੰਮ ਕਰ ਰਹੀ ਆ ਤੇ ਨਾਲ ਹੀ ਕੰਮ ਤੇ ਜਾਂਦੀ ਆ। ਤਾਂ ਇੱਕ ਦਿਨ ਅਚਾਨਕ ਅਜਿਹਾ ਆਉਂਦਾ ਕਿ ਜਿਹੜੀ ਬਲਜੀਤ ਕੌਰ ਆ, ਉਹ ਕੰਮ ਤੋਂ ਘਰ ਤਾਂ ਆਉਂਦੀ ਆ, ਲੇਕਿਨ ਉਸ ਤੋਂ ਬਾਅਦ ਉਸ ਨੂੰ ਨਹੀਂ ਦੇਖਿਆ ਜਾਂਦਾ। ਹੁਣ ਕਹਾਣੀ ਕੀ ਬਣਦੀ ਆ ਕਿ ਤਜਿੰਦਰ ਸਿੰਘ ਨੂੰ ਇੰਡੀਆ ਫੋਨ ਆ ਜਾਂਦਾ ਕਿ ਬਲਜੀਤ ਆ ਜਿਹੜੀ, ਉਹ ਗੁੰਮਸ਼ੁਦਾ ਹੋ ਚੁੱਕੀ ਆ। ਤਜਿੰਦਰ ਸਿੰਘ ਦਾ 2 ਮਹੀਨੇ ਦਾ ਵੀਜ਼ਾ ਰਹਿੰਦਾ, ਉਹ 2 ਮਹੀਨੇ ਲਈ ਆਇਆ ਹੋਇਆ ਤੇ ਲੇਕਿਨ ਉਹ ਚਿੰਤਾ ਵਿੱਚ ਹੋ ਜਾਂਦਾ ਕਿ ਜਲਦੀ ਤੋਂ ਜਲਦੀ ਮਨਦੀਪ ਦਾ ਪਤਾ ਕੀਤਾ, ਬਲਜੀਤ ਦਾ ਪਤਾ ਕੀਤਾ ਜਾਵੇ, ਉਹਨੂੰ ਲੱਭਿਆ ਜਾਵੇ ਕਿ ਉਹ ਕਿੱਥੇ ਆ। ਉਸਦਾ ਪਿਤਾ, ਉਸਦਾ ਜਿਹੜਾ ਜੀਜਾ, ਉਸਦੀ ਭੈਣ ਆ, ਸਾਰੇ ਉਸ ਨੂੰ ਇਹ ਅਹਿਸਾਸ ਦਿਵਾਉਂਦੇ ਆ ਕਿ ਅਸੀਂ ਲੱਭ ਰਹੇ ਹਾਂ, ਕੋਸ਼ਿਸ਼ ਬਹੁਤ ਕਰ ਰਹੇ ਹਾਂ, ਪੁਲਿਸ ਕੰਪਲੇਂਟਸ ਵੀ ਹੁੰਦੀਆਂ। ਲੇਕਿਨ ਦੂਜੇ ਪਾਸੇ ਕੀ ਹੁੰਦਾ ਕਿ ਜਿੰਨੀ ਜਲਦੀ ਹੋ ਸਕੇ ਤਜਿੰਦਰ ਸਿੰਘ ਵਾਪਸ ਕੈਨੇਡਾ ਜਾਣ ਦੀ ਕੋਸ਼ਿਸ਼ ਕਰਦਾ ਤੇ ਕੈਨੇਡਾ ਜਾ ਕੇ ਉਹ ਆਪਣੀ ਵਾਈਫ ਨੂੰ ਲੱਭਦਾ। ਉਹਦੀ ਮਾਂ ਵੀ ਆ ਜਿਹੜੀ ਉਸ ਦੀ ਹੈਲਪ ਕਰਾਉਂਦੀ ਹੈ, ਸਾਰਾ ਪਰਿਵਾਰ ਇੱਕ ਪਾਸੇ ਜੁਟ ਜਾਂਦਾ। ਲੇਕਿਨ ਬਲਜੀਤ ਕੌਰ ਦਾ ਇੱਕ ਮਹੀਨਾ ਬੀਤ ਜਾਣ ਤੇ ਵੀ ਕੁਛ ਪਤਾ ਤੇ ਨਹੀਂ ਲੱਗਦਾ ਗਾ। ਹੁਣ ਪਤਾ ਕਿੱਥੋਂ ਲੱਗਦਾ ਹੈ ਕਿ ਬਲਜੀਤ ਕੌਰ ਜਦੋਂ ਸ਼ਾਮ ਨੂੰ ਘਰ ਆਉਂਦੀ ਆ, ਪੁਲਿਸ ਫੈਮਿਲੀ ਦੇ ਮੈਂਬਰਾਂ ਨੂੰ ਅਰੈਸਟ ਕਰਦੀ ਆ, ਫੈਮਿਲੀ ਦੇ ਮੈਂਬਰਾਂ ਨੂੰ ਪੁੱਛਿਆ ਜਾਂਦਾ। ਮੇਨ ਤੌਰ ਤੇ ਜਿਹੜਾ ਤਜਿੰਦਰ ਸਿੰਘ ਦਾ ਪਿਤਾ ਅਵਤਾਰ ਸਿੰਘ, ਜਿਹੜਾ ਕਿ ਬਲਜੀਤ ਕੌਰ ਨੂੰ ਲੈਣ ਗਿਆ ਸੀ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਲੇਕਿਨ ਉਹ ਵੀ ਕਹਿੰਦਾ ਕਿ ਅਸੀਂ ਬੜੀ ਵਧੀਆ ਖੁਸ਼ੀ-ਖੁਸ਼ੀ ਘਰ ਆਏ ਹਾਂ, ਤਾਂ ਉਹਨੇ ਮੈਨੂੰ ਕਿਹਾ ਕਿ ਪਾਪਾ, ਮੈਂ ਖਾਣਾ ਬਣਾ ਲਵਾਂਗੀ, ਤਾਂ ਮੈਂ ਬਾਹਰ ਸੈਰ ਕਰਨ ਲਈ ਚਲਾ ਗਿਆ। ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਉਹ ਕਿੱਥੇ ਗਈ, ਕਿਵੇਂ ਗਈ, ਮੈਨੂੰ ਇਸ ਚੀਜ਼ ਬਾਰੇ ਕੋਈ ਪਤਾ ਨਹੀਂ। ਹੁਣ ਇਨਵੈਸਟੀਗੇਸ਼ਨ ਸ਼ੁਰੂ ਉੱਥੋਂ ਹੁੰਦੀ ਆ, ਕੇਸ ਉੱਥੋਂ ਚੁੱਕਿਆ ਜਾਂਦਾ ਜਿੱਥੋਂ ਗੁਆਂਢੀਆਂ ਦੇ ਕੈਮਰੇ ਆ, ਜਿਹੜੇ ਨਾਲ ਦੇ ਘਰ ਵਾਲਿਆਂ ਦੇ ਕੈਮਰੇ ਆ, ਉਹਨਾਂ ਨੂੰ ਪੁਲਿਸ ਫਰੋਲਦੀ ਆ, ਦੇਖਦੇ ਆ ਕਿ ਬਲਜੀਤ ਕੌਰ ਆ ਜਿਹੜੀ, ਜਿਸ ਰਾਤ ਉਹ ਗਾਇਬ ਹੁੰਦੀ ਆ, ਉਸ ਰਾਤ ਉਹ ਘਰ ਤਾਂ ਆਈ ਆ, ਲੇਕਿਨ ਘਰ ਤੋਂ ਬਾਹਰ ਨਹੀਂ ਗਈ। ਉਹ ਘਰ ਵਿੱਚ ਹੀ ਕਿੱਧਰ ਗਈ? ਜਾਂ ਉਹ ਗਾਇਬ ਹੋ ਗਈ, ਜਾਂ ਉਸ ਨੂੰ ਅਰੈਸਟ ਕਰ ਲਿਆ ਗਿਆ, ਜਾਂ ਉਸ ਦਾ ਮਰਡਰ ਹੋ ਗਿਆ, ਕੀ ਹੋ ਗਿਆ, ਕੁਛ ਪਤਾ ਨਹੀਂ ਲੱਗ ਰਿਹਾ। ਹੁਣ ਉਸ ਦਾ ਪਤੀ ਤੇ ਉਸ ਦੀ ਜਿਹੜੀ ਸੱਸ ਆ, ਉਹ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ, ਚਿੰਤਾ ਵਿੱਚ ਨੇ। ਉਹ ਹਰ ਕੋਸ਼ਿਸ਼ ਕਰ ਰਹੇ ਆ ਬਲਜੀਤ ਨੂੰ ਲੱਭਣ ਦੀ।
ਜਦੋਂ ਪੁਲਿਸ ਇਹ ਕੇਸ ਨੂੰ ਚੱਕਦੀ ਆ ਤਾਂ ਉਦੋਂ ਪਤਾ ਲੱਗਦਾ ਉਹ ਗੁਆਂਢੀਆਂ ਦੇ ਕੈਮਰਿਆਂ ਤੋਂ, ਤੇ ਉਸੇ ਟਾਈਮ ਜਿਹੜਾ ਸਭ ਤੋਂ ਵੱਡੀ ਸ਼ੱਕ ਦੀ ਸੂਈ ਆ ਉਹ ਪੂਰੀ ਘਰ ਵਿੱਚ ਰਹਿੰਦੇ ਪਰਿਵਾਰ 'ਤੇ ਜਾਂਦੀ ਆ। ਤਿੰਨੋਂ ਜੀਆਂ ਨੂੰ, ਬਲਜੀਤ ਕੌਰ ਦੇ ਸਹੁਰੇ ਨੂੰ, ਬਲਜੀਤ ਕੌਰ ਦੀ ਨਨਾਣ ਨੂੰ ਤੇ ਬਲਜੀਤ ਕੌਰ ਦੇ ਹਸਬੈਂਡ ਨੂੰ ਪੁਲਿਸ ਆਪਦੀ ਇਨਵੈਸਟੀਗੇਸ਼ਨ ਦੇ ਲਈ ਲੈ ਜਾਂਦੀ ਆ। ਬਸ ਫਰਕ ਇੰਨਾ ਸੀ ਕਿ ਜਿਹੜੀ ਕੈਨੇਡਾ ਤੇ ਪੰਜਾਬ ਦੀ ਪੁਲਿਸ ਦਾ ਇੰਨਾ ਫਰਕ ਆ ਕਿ ਸਾਡੀ ਪੰਜਾਬ ਦੇ ਪੁਲਿਸ ਵਿੱਚ ਇੱਕ ਡਰਾਵੇ ਨਾਲ ਪਟੇ ਦੀ ਸ਼ਹਿ 'ਤੇ ਬਹੁਤ ਜਲਦੀ ਮਨਾਇਆ ਜਾ ਸਕਦਾ, ਲੇਕਿਨ ਕੈਨੇਡਾ ਦੇ ਵਿੱਚ ਕਿਸੇ ਨੂੰ ਵੀ ਕਿਸੇ 'ਤੇ ਕੋਈ ਇਲਜ਼ਾਮ ਲਾਉਣ ਲਈ ਜਾਂ ਉਹਦੇ ਮੂੰਹ 'ਚੋਂ ਸੱਚ ਬੁਲਾਉਣ ਲਈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਟਾਰਚਰ ਨਹੀਂ ਕੀਤਾ ਜਾਂਦਾ। ਉਹ ਕੋਸ਼ਿਸ਼ ਕਰ ਰਹੀ ਸੀ ਪੁਲਿਸ ਕਿ ਇਹ ਆਪਣੇ ਮੂੰਹੋਂ ਕਿਵੇਂ ਨਾ ਕਿਵੇਂ ਸੱਚ ਦੱਸਣ, ਪਰ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀ ਇਸ ਚੀਜ਼ ਦਾ। ਤਾਂ ਹੁਣ ਜਿਵੇਂ ਜਿਵੇਂ ਕੇਸ ਲੰਬਾ ਚੱਲਦਾ, ਉਵੇਂ ਉਵੇਂ ਹੀ ਜਿਹੜਾ ਅਵਤਾਰ ਸਿੰਘ ਆ, ਉਹ ਬਲਜੀਤ ਕੌਰ ਦਾ ਸਹੁਰਾ, ਉਹਨੂੰ ਪੁਲਿਸ ਵਾਰ-ਵਾਰ ਆਪਦੀ ਗ੍ਰਿਫਤ ਦੇ ਵਿੱਚ ਲਿਜਾ ਰਹੀ ਆ। ਤਾਂ ਉਸ ਤੋਂ ਵਾਰ-ਵਾਰ ਪੁੱਛਿਆ ਜਾਂਦਾ ਹੈ ਕਿ ਅਸਲ ਉਸ ਦਿਨ ਦੀ ਕਹਾਣੀ ਕੀ ਸੀ। ਤਾਂ ਉਸ ਦਿਨ ਦੀ ਕਹਾਣੀ ਕਿਸੇ ਨੂੰ ਕੁਛ ਨਹੀਂ ਸੀ ਪਤਾ, ਨਾ ਹੀ ਉਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਸੀ। ਲੇਕਿਨ ਥੋੜ੍ਹੇ ਸਮੇਂ ਬਾਅਦ ਜਿਵੇਂ ਜਿਵੇਂ ਅਵਤਾਰ ਸਿੰਘ ਨੂੰ ਫੋਰਸ ਕੀਤਾ ਜਾਂਦਾ, ਅਵਤਾਰ ਸਿੰਘ ਮੈਂਟਲੀ ਤੌਰ 'ਤੇ ਜਿਹੜਾ ਥੋੜ੍ਹਾ ਥੋੜ੍ਹਾ ਡਿਸਟਰਬ ਹੋਣਾ ਸ਼ੁਰੂ ਹੋ ਜਾਂਦਾ। ਉਹਦਾ ਇੱਕ ਦੋਸਤ ਹੁੰਦਾ ਮਹਿੰਦਰ ਸਿੰਘ ਇੰਡੀਆ ਦੇ ਵਿੱਚ, ਤਾਂ ਉਹ ਮਹਿੰਦਰ ਸਿੰਘ ਨੂੰ ਇੱਕ ਦਿਨ ਸ਼ਾਮ ਨੂੰ ਕਾਲ ਕਰਦਾ ਅਤੇ ਉਹ ਸਾਰੀ ਘਟਨਾ ਉਸ ਨੂੰ ਦੱਸਦਾ ਕਿ ਮੇਰੇ ਤੋਂ ਇਸ ਤਰ੍ਹਾਂ ਉਸ ਦਿਨ ਆਪਦੀ ਨੂੰਹ ਦੇ ਨਾਲ ਇਸ ਤਰ੍ਹਾਂ ਹੋਇਆ ਅਤੇ ਫਿਰ ਉਸ ਤੋਂ ਬਾਅਦ ਵੀ ਮੈਂ ਆਹ ਕਦਮ ਚੁੱਕ ਲਿਆ। ਅਤੇ ਜਿਹੜਾ ਮਹਿੰਦਰ ਸਿੰਘ ਹੁੰਦਾ, ਉਸਨੂੰ ਪਤਾ ਹੁੰਦਾ ਕਿ ਇਹਦੀ ਨੂੰਹ ਦਾ ਜਿਹੜਾ ਕੇਸ ਆ ਉਹ ਬੜਾ ਉਲਝਿਆ ਹੁੰਦਾ, ਪਰ ਉਹ ਕਿਤੇ ਨਾ ਕਿਤੇ ਕਹਿੰਦਾ ਕਿ ਮੈਂ ਇਹ ਆਰ ਮਾਰ ਨਹੀਂ ਕਰ ਸਕਦਾ ਕਿਉਂਕਿ ਅਵਤਾਰ ਸਿੰਘ ਮੇਰਾ ਪੁਰਾਣਾ ਦੋਸਤ ਆ। ਪਰ ਉਹ ਕਿਤੇ ਨਾ ਕਿਤੇ ਇਹ ਕਹਿੰਦਾ ਕਿ ਉਹਦੀ ਬੱਚੀ ਅਤੇ ਉਹਦਾ ਘਰ ਵਾਲਾ ਜਿਹੜਾ ਤੜਫ ਰਿਹਾ ਬਲਜੀਤ ਕੌਰ ਦੀ ਜਿਹੜੀ ਮਰਡਰ ਕੇਸ ਨੂੰ ਲੱਭਣ ਦੇ ਲਈ, ਪਰ ਮੈਂ ਇਸੇ ਲਈ ਉਹਨਾਂ ਦਾ ਭਲਾ ਕਰਨ ਲਈ ਇਹ ਰਾਹ ਅਪਣਾ ਸਕਦਾ। ਤਾਂ ਉਹ ਜਿਹੜੀ ਸਾਰੀ ਦੀ ਸਾਰੀ ਗੱਲਬਾਤ ਦੀ ਰਿਕਾਰਡਿੰਗ ਆ ਉਹ ਤਜਿੰਦਰ ਸਿੰਘ ਦੇ ਫੋਨ 'ਤੇ ਸੈਂਡ ਕਰਦਾ ਅਤੇ ਉਹ ਰਿਕਾਰਡਿੰਗ ਦੇ ਬੇਸ 'ਤੇ ਅਵਤਾਰ ਸਿੰਘ ਨੂੰ ਕੈਨੇਡਾ ਦੀ ਪੁਲਿਸ ਅਰੈਸਟ ਕਰਦੀ ਹੈ, ਜਿਹਦੇ ਵਿੱਚ ਅਵਤਾਰ ਸਿੰਘ ਦੱਸਦਾ ਹੈ ਕਿ ਜਿਸ ਦਿਨ ਬਲਜੀਤ ਕੌਰ ਗਾਇਬ ਹੁੰਦੀ ਆ ਉਸ ਦਿਨ ਹੁੰਦਾ ਮੈਨੂੰ ਕੰਮ ਤੋਂ ਫੋਨ ਆਉਂਦਾ ਅਤੇ ਕੰਮ ਤੋਂ ਫੋਨ ਆਉਂਦਾ ਕਿ ਪਾਪਾ ਮੈਨੂੰ ਘਰ ਲੈ ਜਾਵੋ, ਤਾਂ ਮੈਂ ਆਪਦੇ ਜਵਾਈ ਤੋਂ ਗੱਡੀ ਦੀ ਚਾਬੀ ਮੰਗਦਾ ਅਤੇ ਮੇਰਾ ਜਵਾਈ ਜਿਹੜਾ ਗੱਡੀ, ਕਿਉਂਕਿ ਜਿਹੜੀ ਗੱਡੀ ਸੀ ਉਹ ਮੇਰੇ ਜਵਾਈ ਨੇ ਲਈ ਸੀ ਕੈਨੇਡਾ ਦੇ ਵਿੱਚ ਆ ਕੇ, ਅਤੇ ਜਦੋਂ ਵੀ ਅਸੀਂ ਗੱਡੀ ਦੀ ਮੰਗ ਕਰਦੇ ਸੀ ਤਾਂ ਉਹ ਉੱਚ ਨੀਚ ਗੱਲਾਂ ਕਰਦਾ ਸੀ। ਤਾਂ ਜਦੋਂ ਮੈਂ ਚਾਬੀ ਮੰਗਦਾ ਤਾਂ ਮੇਰਾ ਜਿਹੜਾ ਜਵਾਈ ਆ ਉਹ ਮੇਰੀ ਨੂੰਹ ਨੂੰ ਗੰਦੇ ਮੰਦੇ ਸ਼ਬਦ ਬੋਲਦਾ, ਮੇਰੇ ਮੁੰਡੇ ਨੂੰ ਵੀ ਬੋਲਦਾ, ਅਤੇ ਮੈਂ ਚੁੱਪ ਚਪੀਤਾ ਹੋਇਆ ਭਰਿਆ ਹੋਇਆ ਉੱਥੋਂ ਗੱਡੀ ਦੀ ਚਾਬੀ ਲੈ ਕੇ ਆਪਣੀ ਨੂੰਹ ਨੂੰ ਲੈਣ ਚਲਾ ਜਾਂਦਾ।
ਕਹਿੰਦਾ ਕਿ ਅਸੀਂ ਦੋਨੋਂ ਨੂੰਹ ਸਹੁਰਾ ਘਰ ਆ ਜਾਂਦੇ ਹਾਂ। ਉਸ ਟਾਈਮ ਜਦੋਂ ਅਸੀਂ ਆਉਂਦੇ ਹਾਂ, ਉਦੋਂ ਵੀ ਮੇਰੀ ਬੇਟੀ ਤੇ ਮੇਰੇ ਜਵਾਈ ਦੇ ਵਿੱਚ ਬਹਿਸ ਚੱਲ ਰਹੀ ਹੁੰਦੀ, ਉਹ ਉੱਚੀ ਉੱਚੀ ਬੋਲ ਰਹੇ ਹੁੰਦੇ ਆ, ਜਦ ਕਿ ਮੇਰਾ ਜਵਾਈ ਮੇਰੀ ਨੂੰਹ ਨੂੰ ਸੁਣਾਉਣਾ ਚਾਹੁੰਦਾ ਹੁੰਦਾ ਕਿ ਕੱਲ੍ਹ ਤੋਂ ਮੈਂ ਆਪਣੀ ਗੱਡੀ ਨਹੀਂ ਦੇਵਾਂਗਾ। ਕਹਿੰਦੇ ਕਿ ਮੇਰੀ ਨੂੰਹ ਉਸ ਨੂੰ ਉੱਚਾ ਨੀਵਾਂ ਬੋਲਣ ਲੱਗਦੀ ਆ ਕਿ ਅਸੀਂ ਵੀ ਤੁਹਾਨੂੰ ਘਰ ਵਿੱਚ ਰੱਖਿਆ ਹੋਇਆ ਇੰਨੇ ਸਾਲਾਂ ਤੋਂ, ਤਾਂ ਗੱਡੀ ਕੋਈ ਵੱਡੀ ਚੀਜ਼ ਨਹੀਂ ਆ। ਤਾਂ ਦੋਨਾਂ ਵਿੱਚ ਬਹਿਸਬਾਜ਼ੀ ਇੰਨੀ ਹੋ ਜਾਂਦੀ ਆ ਕਿ ਜਿਹੜਾ ਮੇਰਾ ਜਵਾਈ ਆ, ਉਹ ਇੱਕ ਔਰਤ ਜਾਤ ਨਾਲ ਬੋਲਣ ਦੀ ਤਮੀਜ਼ ਭੁੱਲ ਕੇ ਉਸਨੂੰ ਗੰਦੇ ਵਰਡਾਂ ਦੀ ਮਤਲਬ ਉਹਨਾਂ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦਾ। ਕਹਿੰਦਾ ਕਿ ਜਦੋਂ ਬਹਿਸ ਜ਼ਿਆਦਾ ਵੱਧ ਜਾਂਦੀ ਆ ਤਾਂ ਉਸ ਟਾਈਮ ਮੇਰਾ ਜਵਾਈ ਆ ਜਿਹੜਾ ਮੇਰੀ ਨੂੰਹ 'ਤੇ ਹੱਥ ਚੱਕਦਾ ਅਤੇ ਅੱਗੋਂ ਮੈਂ ਆਪਦੇ ਜਵਾਈ 'ਤੇ ਹੱਥ ਚੱਕਦਾ। ਮੈਂ ਆਪਦੇ ਜਵਾਈ ਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਲੇਕਿਨ ਦੂਜੇ ਪਾਸੇ ਮੇਰਾ ਜਵਾਈ ਆ ਜਿਹੜਾ ਉੱਥੇ ਕੋਈ ਪਈ ਹੈਵੀ ਚੀਜ਼, ਤਿੱਖੀ ਚੀਜ਼ ਆ, ਉਹ ਮੇਰੀ ਨੂੰਹ ਵੱਲ ਨੂੰ ਚਲਾ ਕੇ ਮਾਰਦਾ, ਜਿਸ ਨਾਲ ਉਹ ਮੇਰੀ ਨੂੰਹ ਦੇ ਸਿਰ 'ਤੇ ਲੱਗਦੀ ਹੈ ਅਤੇ ਉਹ ਉੱਥੇ ਡਿੱਗ ਪੈਂਦੀ ਆ ਡਾਈਨਿੰਗ ਟੇਬਲ ਦੀ ਚੇਅਰ ਦੇ ਨਾਲ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਬਿਲਕੁਲ ਬੇਹੋਸ਼ ਹੋ ਚੁੱਕੀ ਹੁੰਦੀ ਆ। ਤਾਂ ਸਾਡੇ ਦਿਲ ਦਿਮਾਗ ਵਿੱਚ ਇਹ ਨਹੀਂ ਹੁੰਦਾ ਕਿ ਅਸੀਂ ਇਹਨੂੰ ਹੋਸਪਿਟਲ ਲਿਜਾਈਏ ਜਾਂ ਐਂਬੂਲੈਂਸ ਬੁਲਾਈਏ। ਅਸੀਂ ਉਸ ਟਾਈਮ ਇੰਨਾ ਡਰ ਜਾਂਦੇ ਹਾਂ ਕਿ ਇਸ ਦੀ ਮੌਤ ਹੋ ਗਈ ਆ। ਅਸੀਂ ਉਹ ਦੋਨੋਂ ਜਾਣੇ ਚੱਕ ਕੇ, ਸਾਡੀ ਬੇਟੀ ਵੀ ਨਾਲ, ਉਸ ਲਾਸ਼ ਨੂੰ ਲਪੇਟਦੇ ਹਾਂ, ਤਾਂ ਉਹਨੂੰ ਇੱਕ ਬਾਕਸ ਦੇ ਵਿੱਚ, ਗੱਤੇ ਦੇ ਡੱਬੇ ਦੇ ਵਿੱਚ ਪਾ ਕੇ, ਗੱਡੀ ਵਿੱਚ ਰੱਖ ਕੇ ਅਸੀਂ ਦੂਰ ਉਸ ਸ਼ਹਿਰ ਤੋਂ ਉਹ ਲਾਸ਼ ਨੂੰ ਸਿੱਟ ਆਉਂਦੇ ਹਾਂ। ਲੇਕਿਨ ਜਦੋਂ ਅਸੀਂ ਦੂਜੇ ਦਿਨ ਵੀ ਜਾਂਦੇ ਹਾਂ ਤਾਂ ਉਸ ਟਾਈਮ ਵੀ ਜਿਹੜੀ ਉਹ ਡੈੱਡ ਬੋਡੀ ਆ, ਉਹ ਬੇਹੋਸ਼ ਹੀ ਆ, ਪਤਾ ਨਹੀਂ ਉਹਦੀ ਡੈਥ ਹੋ ਚੁੱਕੀ ਹੁੰਦੀ ਆ, ਪਤਾ ਨਹੀਂ ਕੀ ਆ। ਅਸੀਂ ਉਹਨੂੰ ਤੇਲ ਪਾ ਕੇ ਜਲਾ ਆਉਂਦੇ ਹਾਂ, ਕਿਉਂਕਿ ਅਸੀਂ ਉਹਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਸੇ ਤਰ੍ਹਾਂ ਮੇਰਾ ਜਿਹੜਾ ਜਵਾਈ ਆ, ਉਹ ਵੀ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਇਹਦੇ ਨਾਲ ਜੇ ਤੁਸੀਂ ਪੁਲਿਸ ਦੇ ਅੱਗੇ ਮੂੰਹ ਖੋਲ੍ਹਦੇ ਹੋ ਤਾਂ ਇਹਦੇ ਨਾਲ ਤੁਹਾਡੀ ਧੀ ਦਾ ਘਰ ਪੱਟਿਆ ਜਾਏਗਾ, ਤੁਹਾਡਾ ਵੀ ਪੱਟਿਆ ਜਾਏਗਾ, ਇਸ ਕਰਕੇ ਤੁਹਾਨੂੰ ਚੁੱਪ ਰਹਿਣਾ ਹੀ ਸਹੀ ਆ। ਅਤੇ ਮੈਂ ਇਹੀ ਸੋਚ ਕੇ ਆਪਦੇ ਮੂੰਹ 'ਤੇ ਇੱਕ ਚੁੱਪ ਦੀ ਪੱਟੀ ਬੰਨ੍ਹ ਲੈਂਦਾ ਕਿ ਜਿਸ ਨਾਲ ਮੇਰੇ ਪੁੱਤ ਦਾ ਘਰ ਤਾਂ ਖਰਾਬ ਹੋਇਆ, ਮੇਰੀ ਧੀ ਦਾ ਵੀ ਨਾ ਹੋਵੇ। ਇਸੇ ਤਰ੍ਹਾਂ ਇਹ ਜਿਹੜਾ ਕਤਲ ਨੂੰ ਅਸੀਂ ਇਲਜ਼ਾਮ ਦਿੰਦੇ ਹਾਂ, ਤਾਂ ਮੈਂ ਆਪਦੇ ਵੱਲੋਂ ਗਲਤੀ ਜਿਹੜੀ ਕਿ ਜ਼ਿੰਦਗੀ ਵਿੱਚ ਹੋਈ ਆ, ਉਸਨੂੰ ਕਦੇ ਮਾਫ ਨਹੀਂ ਕਰ ਸਕਦਾ, ਪਰ ਇਹ ਗਲਤੀ ਮੇਰੇ ਤੋਂ ਕਿਵੇਂ ਹੋ ਗਈ, ਮੈਨੂੰ ਇਸ ਚੀਜ਼ ਬਾਰੇ ਕੁਛ ਪਤਾ ਨਹੀਂ ਆ। ਤਾਂ ਉਸ ਟਾਈਮ ਜਿਹੜਾ ਕਿ ਤਜਿੰਦਰ ਸਿੰਘ ਆ, ਜਿਸ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਮੇਰਾ ਆਪਦਾ ਪਿਓ, ਮੇਰਾ ਆਪਦਾ ਜੀਜਾ, ਭੈਣ ਮੇਰੀ ਵਾਈਫ ਨੂੰ, ਮੇਰੀ ਬੇਟੀ ਦੀ ਮਾਂ ਨੂੰ ਮਾਰ ਸਕਦੇ ਆ, ਤਾਂ ਉਹ ਉਸ ਟਾਈਮ ਉਹਨਾਂ ਤੋਂ ਆਪਦੀ ਮਾਂ ਨੂੰ ਅਤੇ ਬੇਟੀ ਨੂੰ ਲੈ ਕੇ ਉਹ ਘਰ ਛੱਡ ਕੇ ਹਮੇਸ਼ਾ ਲਈ ਚਲਿਆ ਜਾਂਦਾ। ਤਾਂ ਉਸ ਟਾਈਮ ਜਿਹੜੀ ਅਦਾਲਤ ਆ, ਉਹ ਵੀ ਤਜਿੰਦਰ ਸਿੰਘ ਦੇ ਪਿਤਾ ਨੂੰ ਅਤੇ ਉਹਦੇ ਜੀਜੇ ਨੂੰ ਤੇ ਉਸ ਦੀ ਭੈਣ ਨੂੰ ਸਜ਼ਾ ਸੁਣਾਉਂਦੀ ਆ। ਲੇਕਿਨ ਤਜਿੰਦਰ ਸਿੰਘ ਦੇ ਜਿਹੜੇ ਪਿਤਾ ਨੂੰ ਆ, ਉਸ ਨੂੰ ਸਿਰਫ 7 ਸਾਲ ਦੀ ਸਜ਼ਾ ਹੁੰਦੀ ਆ, ਕਿਉਂਕਿ ਉਸ ਵਿੱਚ ਅਦਾਲਤ ਇਹ ਪਾਉਂਦੀ ਆ ਕਿ ਉਸ ਦਾ ਕੋਈ ਵੀ ਇਰਾਦਾ ਇਹ ਕਤਲ ਨਹੀਂ ਸੀ ਜਾਂ ਮਾਰਨਾ ਉਹਨਾਂ ਦਾ ਕੋਈ ਟਾਰਗੇਟ ਨਹੀਂ ਸੀ। ਉਹ ਅਚਾਨਕ ਬਹਿਸ ਦੇ ਵਿੱਚ ਜਿਹੜੀ ਕਿ ਉਹਨੂੰ ਬਲਜੀਤ ਕੌਰ ਦੇ ਸਿਰ 'ਚ ਸੱਟ ਲੱਗਦੀ ਆ, ਉਸ ਦੇ ਨਾਲ ਜਿਹੜੀ ਮੌਤ ਹੋ ਜਾਂਦੀ ਆ। ਕੋਈ ਉਹਨਾਂ ਦਾ ਦੋਨਾਂ ਦਾ ਮਾਰਨ ਦਾ ਉਸ ਨੂੰ ਇਰਾਦਾ ਨਹੀਂ ਸੀ, ਇਸ ਕਰਕੇ ਉਹਨਾਂ ਨੂੰ ਸਿਰਫ 7 ਸਾਲ ਦੀ ਸਜ਼ਾ ਸੁਣਾਈ ਜਾਂਦੀ ਆ। ਜਦ ਕਿ ਜਿੱਥੋਂ ਤੱਕ ਆਪਾਂ ਅੰਦਾਜ਼ਾ ਲਾਈਏ ਕਿ 2019 ਦਾ ਕੇਸ ਆ ਤੇ ਅੱਜ ਉਹਨਾਂ ਦੀ ਸਜ਼ਾ ਵੀ ਪੂਰੀ ਹੋਣ ਵਾਲੀ ਹੈ, 1-1.5 ਸਾਲ ਬਾਕੀ ਆ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਸਜ਼ਾ ਇੱਕ ਔਰਤ ਨੂੰ ਮਾਰਨ ਦੀ ਬਹੁਤ ਸੀ, ਜਾਂ ਇੱਕ ਬੱਚੀ ਤੋਂ ਉਸਦੀ ਮਾਂ ਖੋਹਣ ਦੀ ਜਾਂ ਉਸਦੇ ਪਤੀ ਤੋਂ ਉਸਦੀ ਲਾਈਫ ਪਾਰਟਨਰ ਖੋਹਣ ਦੀ ਸਜ਼ਾ ਇੰਨੀ ਜ਼ਿਆਦਾ ਬਹੁਤ ਸੀ? ਜਾਂ ਇਸ ਲਈ ਇਸ ਕੇਸ ਦੀ ਹੋਰ ਵੀ ਅੱਗੇ ਤੋਂ ਤਫਤੀਸ਼ ਹੋਣੀ ਚਾਹੀਦੀ ਆ, ਜਾਂ ਉਹਨਾਂ ਨੂੰ ਕੋਈ ਬਣਦੀ ਅਜਿਹੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਕੱਲ੍ਹ ਨੂੰ ਹੋਰ ਵੀ ਗੁਨਾਹ ਕਰਨ ਵਾਲੇ ਲੋਕ ਲੱਖ ਵਾਰ ਸੋਚਣ ਕਿ ਅਸੀਂ ਅਜਿਹਾ ਕਰ ਰਹੇ ਹਾਂ ਤਾਂ ਅਸੀਂ ਸਾਰੀ ਉਮਰ ਜੇਲ੍ਹ ਵਿੱਚ ਸੜ ਜਾਵਾਂਗੇ ਜਾਂ ਇਸ ਦਾ ਅੰਜਾਮ ਕਿੰਨਾ ਬੁਰਾ ਹੋਏਗਾ। ਪਰ ਇਹ ਮੇਰੇ ਹਿਸਾਬ ਨਾਲ ਇਹ ਕੋਈ ਉਹਨਾਂ ਦੀ ਬਣਦੀ ਸਜ਼ਾ ਨਹੀਂ ਸੀ, ਕਿਉਂਕਿ ਜੋ ਇਨਸਾਨ ਕਿਸੇ ਨੂੰ ਮਰੇ ਨੂੰ ਜਾਂ ਜਿਉਂਦੇ ਨੂੰ ਦਫਨਾ ਸਕਦਾ, ਉਸ ਨੂੰ ਸਾੜ ਸਕਦਾ, ਉਹਦੇ ਲਈ ਇਸ ਤੋਂ ਵੱਡਾ ਜੁਰਮ ਹੋਰ ਕੀ ਹੋ ਸਕਦਾ ਹੈ? ਤਾਂ ਉਹਨਾਂ ਨੂੰ ਕੇਸ ਆ ਜਿਹੜਾ ਤਜਿੰਦਰ ਸਿੰਘ ਵੱਲੋਂ ਹਜੇ ਵੀ ਉਹ ਜਿਹੜਾ ਕੇਸ ਆ ਉਹ ਚੱਕਿਆ ਗਿਆ ਕਿ ਮੇਰੀ ਵਾਈਫ ਦੀ ਸਜ਼ਾ ਵੱਧ ਤੋਂ ਵੱਧ ਇਹਨਾਂ ਦੋਸ਼ੀਆਂ ਨੂੰ ਦਿੱਤੀ ਜਾਵੇ। ਲੇਕਿਨ ਇਸ ਵਿੱਚ ਉਹ ਹੈਰਾਨ ਇਸ ਗੱਲ ਤੋਂ ਆ, ਟੁੱਟਿਆ ਹੋਇਆ ਇਸ ਗੱਲ ਤੋਂ ਆ ਕਿ ਜਿਹੜੇ ਪਿਤਾ ਨੂੰ ਮੇਰੀ ਵਾਈਫ 8 ਸਾਲ ਤੋਂ ਇੱਕ ਪਾਪਾ ਦਾ ਦਰਜਾ, ਪਿਤਾ ਦਾ ਦਰਜਾ ਦੇ ਰਹੀ ਸੀ, ਉਸ ਨੇ ਹੱਥੀਂ ਉਸ ਨੂੰ ਖਤਮ ਕਰਕੇ ਉਸਦੇ ਪਤੀ ਤੱਕ ਸੂਹ ਤੱਕ ਨਹੀਂ ਆਉਣ ਦਿੱਤੀ, ਅੰਦਾਜ਼ਾ ਨਹੀਂ ਲੱਗਣ ਦਿੱਤਾ ਕਿ ਉਹ ਮੇਰੀ ਪਤਨੀ ਨੂੰ ਮਾਰ ਵੀ ਸਕਦਾ। ਇਸੇ ਤਰ੍ਹਾਂ ਕੱਲ੍ਹ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਹਾਣੀ ਕਿਵੇਂ ਦੀ ਲੱਗੀ। ਇਮੋਸ਼ਨਲ ਸੀ, ਬਹੁਤ ਹੀ ਦਰਿੰਦਗੀ ਵਾਲੀ ਸੀ। ਕੱਲ੍ਹ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।